ਪਖਾਨਿਆਂ ਦੇ ਨੀਂਹ ਪੱਥਰਾਂ ਨੂੰ ਲੈ ਕੇ ਵਿਰੋਧੀਆਂ ਦੇ ਸਵਾਲਾਂ ਤੇ ਹਰਜੋਤ ਬੈਂਸ ਨੇ ਸੁਣਾਈਆਂ ਸਰਕਾਰ ਦੀਆਂ ਉਪਲਬਧੀਆਂ। ਕਿ ਅੱਜ ਪੰਜਾਬ ਦੇ ਸਾਰੇ ਸਕੂਲਾਂ 'ਚ ਬਾਥਰੂਮ ਤੇ ਚਾਰ ਦੀਵਾਰੀਆਂ। ਪੁੱਛਿਆ, ਤੁਸੀਂ 75 ਸਾਲਾਂ ਦੇ ਰਾਜ 'ਚ ਕਿਉਂ ਨਹੀਂ ਬਣਾਏ ਬਾਥਰੂਮ? ਥੋੜੀ ਦੇਰ 'ਚ ਕੈਬਨਿਟ ਦੀ ਅਹਿਮ ਬੈਠਕ, ਐਸਸੀ ਭਾਈਚਾਰੇ ਦੇ ਵਕੀਲਾਂ ਨੂੰ ਲੈ ਕੇ ਹੋ ਸਕਦਾ ਵੱਡਾ ਐਲਾਨ। ਸੂਤਰਾਂ ਮੁਤਾਬਕ ਏਜੀ ਦਫ਼ਤਰ 'ਚ ਲਾਅ ਅਫਸਰਾਂ ਦੀ ਭਰਤੀ 'ਚ ਮਿਲ ਸਕਦੀ ਹੈ ਛੋਟ। ਕਾਂਗਰਸ ਦੀ ਆਪਸੀ ਖਾਨਾ ਜੰਗੀ ਵਿਚਾਲੇ ਬੈਠਕਾਂ ਦਾ ਦੌਰ। ਚੰਡੀਗੜ੍ਹ 'ਚ ਚੱਲ ਰਹੀਆਂ ਨੇ ਮੈਰਾਥਨ ਮੀਟਿੰਗਾਂ। ਇੰਚਾਰਜ ਭੂਪੇਸ਼ ਬਘੇਲ ਦੀ ਅਗਵਾਈ 'ਚ ਹੋ ਰਿਹਾ ਮੰਥਨ। ਕਿਸਾਨੀ ਧਰਨਿਆਂ ਕਾਰਨ ਹੋਏ ਨੁਕਸਾਨ ਤੇ ਕੇਂਦਰ ਸਖਤ, ਪੁੱਛਿਆ ਕਿਉਂ ਨਾ ਹੋਵੇ ਪੰਜਾਬ ਤੋਂ ਵਸੂਲੀ। ਸਰਕਾਰ ਨੂੰ ਲਿਖੀ ਚਿੱਠੀ, ਕਿਹਾ ਟੋਲ ਪਲਾਜ਼ਾ ਬੰਦ ਹੋਣ ਕਰਕੇ ਹੋਇਆ ਕਰੋੜਾਂ ਦਾ ਨੁਕਸਾਨ। ਸਿੱਖਿਆ ਮਹਿਕਮੇ ਨੇ ਵਾਪਸ ਲਿਆ ਨਸ਼ਿਆਂ ਖਿਲਾਫ ਚੈਕਿੰਗ ਦਾ ਫੈਸਲਾ। ਬੱਚੇ ਨਹੀਂ ਕਰਨਗੇ ਦੁਕਾਨਾਂ ਤੇ ਜਾ ਕੇ ਚੈਕਿੰਗ, ਸਿਰਫ ਆਪਣੇ ਸਾਥੀ ਵਿਦਿਆਰਥੀਆਂ ਤੇ ਹੀ ਰੱਖਣੀ ਹੋਏਗੀ ਨਜ਼ਰ। ਅੰਮ੍ਰਿਤਸਰ ਪੁਲਿਸ ਨੇ ਫਿਰ ਫੜੀ 18 ਕਿਲੋ ਹੈਰੋਇਨ, ਮੁਲਜ਼ਮ ਕਾਬੂ। ਪਾਕਿਸਤਾਨ 'ਚ ਬੈਠੇ ਨਸ਼ਾ ਤਸਕਰਾਂ ਨਾਲ ਜੁੜੇ ਤਾਰ, ਸਾਥੀ ਦੀ ਭਾਲ 'ਚ ਛਾਪੇਮਾਰੀ। ਕਰਨਲ ਕੁੱਟਮਾਰ ਮਾਮਲੇ 'ਚ ਮਿਸਿਸ ਬਾਠ ਨੇ ਡੀਜੀਪੀ ਪੰਜਾਬ ਨੂੰ ਲਿਖੀ ਚਿੱਠੀ, ਸਸਪੈਂਡ ਪੁਲਿਸ ਮੁਲਾਜ਼ਮਾਂ ਨੂੰ ਪਟਿਆਲਾ ਜ਼ੋਨ ਤੋਂ ਬਾਹਰ ਭੇਜਣ ਦੀ ਮੰਗ। ਕਿਹਾ ਪਹਿਲਾਂ ਜ਼ਿਲ੍ਹੇ ਤੋਂ ਬਾਹਰ ਕੀਤਾ ਹੋਇਆ ਹੈ ਤਬਾਦਲਾ। ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ ਹੰਸ ਦੀ ਅੰਤਿਮ ਅਰਦਾਸ, ਪਰਿਵਾਰ ਸਮੇਤ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ। ਪੰਜਾਬੀ ਸੰਗੀਤ ਜਗਤ ਦੀਆਂ ਕਈ ਹਸਤੀਆਂ ਨੇ ਵੀ ਦਿੱਤੀ ਸ਼ਰਧਾਂਜਲੀ। ਮੋਰਿੰਡਾ 'ਚ ਜਗਰਾਤੇ ਤੇ ਸਾਬਕਾ ਸੀਐਮ ਚੰਨੀ ਦਾ ਵੱਖਰਾ ਅੰਦਾਜ਼, ਮਾਂ ਦੇ ਭਜਨਾਂ ਤੇ ਥਿਰਕੇ ਚੰਨੀ, ਕਨ੍ਹਈਆ ਮਿੱਤਲ ਨਾਲ ਮਿਲ ਕੇ ਕੀਤਾ ਡਾਂਸ। ਸਤਿ ਸ਼੍ਰੀ ਅਕਾਲ, news18 punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਪਖਾਨਿਆਂ ਵਾਲੇ ਮਾਮਲੇ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਹੁਣ ਵਿਰੋਧੀਆਂ ਨੂੰ ਜਵਾਬ ਦਿੱਤਾ ਹੈ। ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਸਰਕਾਰ ਦੀਆਂ ਸਕੂਲਾਂ ਨੂੰ ਲੈ ਕੇ ਉਪਲਬਧੀਆਂ ਗਿਣਾਈਆਂ ਨੇ ਤੇ ਪਿਛਲੇ ਸਾਲਾਂ ਦੇ ਵਿੱਚ ਜੋ ਸਕੂਲਾਂ ਦੇ ਵਿੱਚ ਕੰਮ ਹੋਏ ਨੇ, ਖਾਸ ਕਰਕੇ ਚਾਰ ਦੀਵਾਰੀਆਂ ਤੇ ਬਾਥਰੂਮਾਂ ਨੂੰ ਲੈ ਕੇ ਉਸ ਦਾ ਜ਼ਿਕਰ ਕਰਦੇ ਹੋਏ ਵਿਰੋਧੀਆਂ ਤੇ ਨਿਸ਼ਾਨਾ ਸਾਧਿਆ ਹੈ। ਹਰਜੋਤ ਬੈਂਸ ਨੇ ਕਿਹਾ ਕਿ ਪਹਿਲਾਂ ਸਕੂਲਾਂ 'ਚ ਚਾਰ ਦੀਵਾਰੀ ਤੇ ਬਾਥਰੂਮ ਹੈ ਹੀ ਨਹੀਂ ਸਨ, ਸਾਰੇ ਸਕੂਲ ਬੁਨਿਆਦੀ ਸਹੂਲਤਾਂ ਤੋਂ ਵਾਂਝੇ ਸਨ, ਪਰ 3 ਸਾਲਾਂ ਦੇ ਵਿੱਚ ਅਸੀਂ ਸਕੂਲ ਦੀ ਹਰ ਚਾਰ ਦੀਵਾਰੀ ਬਣਾ ਦਿੱਤੀ ਹੈ ਔਰ ਹਰ ਸਕੂਲ ਦੇ ਵਿੱਚ ਹੁਣ ਵਧੀਆ ਸਾਫ਼ ਸੁਥਰੇ ਬਾਥਰੂਮ ਬਣ ਗਏ ਨੇ। ਕੋਈ ਵੀ ਬੱਚਾ ਜ਼ਮੀਨ ਤੇ ਨਹੀਂ ਬੈਠਦਾ, ਹਰ ਬੱਚਾ ਕਿਸੇ ਨੂੰ ਖੁੱਲੇ 'ਚ ਬਾਥਰੂਮ ਨਹੀਂ ਜਾਣਾ ਪੈਂਦਾ, ਹਰ ਬੱਚੇ ਦੀ ਪ੍ਰਾਈਵੇਸੀ ਦਾ ਪੂਰਾ ਖਿਆਲ ਰੱਖਿਆ ਗਿਆ ਹੈ। ਵਿਰੋਧੀਆਂ ਨੂੰ ਸਵਾਲ ਕੀਤਾ ਹਰਜੋਤ ਬੈਂਸ ਨੇ ਕਿ ਤੁਸੀਂ 75 ਸਾਲਾਂ ਦੇ ਰਾਜ 'ਚ ਬਾਥਰੂਮ ਕਿਉਂ ਨਹੀਂ ਬਣਾ ਸਕੇ? ਤੁਹਾਡੇ ਬੱਚਿਆਂ ਦੇ ਸਕੂਲਾਂ 'ਚ ਬਾਥਰੂਮਾਂ 'ਚ ਏਸੀ ਵੀ ਲੱਗੇ ਨੇ, ਪਰ ਸਰਕਾਰੀ ਸਕੂਲਾਂ ਦੇ ਵਿੱਚ ਬਾਥਰੂਮ ਹੀ ਨਹੀਂ ਸਨ। ਅਸਲ ਦੇ ਵਿੱਚ ਵਿਰੋਧੀ ਧਿਰਾਂ ਵੱਲੋਂ ਜਿਹੜੇ ਬਾਥਰੂਮ ਬਣਾਏ ਗਏ ਨੇ ਉਹਨਾਂ ਤੇ ਉਹਨਾਂ ਦੇ ਉਦਘਾਟਨੀ ਕੰਮ ਦੇ ਲਾਏ ਗਏ ਨੀਂਹ ਪੱਥਰਾਂ ਤੇ ਸਵਾਲ ਚੱਕੇ ਗਏ ਸੀ। ਹਰਜੋਤ ਬੈਂਸ ਨੇ ਇਸ ਦਾ ਜਵਾਬ ਸਕੂਲ ਦੇ ਕੰਮ ਜਿਹੜੇ ਕੀਤੇ ਗਏ ਨੇ ਉਹਨਾਂ ਨੂੰ ਗਿਣਾ ਕੇ ਤਾਂ ਦਿੱਤਾ ਹੈ, ਪਰ ਜਿਹੜੀ ਪੰਜਾਬ ਦੇ ਵਿੱਚ ਸਿਆਸਤ ਗਰਮਾਈ ਹੈ ਜਾਂ ਸੋਸ਼ਲ ਮੀਡੀਆ ਤੇ ਜਿਹੜਾ ਇੱਕ ਵੱਡੇ ਪੱਧਰ ਤੇ ਵਾਰ ਪਲਟਵਾਰ ਦਾ ਸਿਲਸਿਲਾ ਚੱਲ ਰਿਹਾ, ਉਹ ਨੀਂਹ ਪੱਥਰਾਂ ਨੂੰ ਲੈ ਕੇ ਚੱਲ ਰਿਹਾ ਔਰ ਨੀਂਹ ਪੱਥਰਾਂ ਦੇ ਸਵਾਲਾਂ ਤੇ ਹਰਜੋਤ ਬੈਂਸ ਨੇ ਇਹ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਇੰਨੇ ਸਾਲਾਂ ਦੇ ਵਿੱਚ ਬਾਥਰੂਮ ਬਣਾ ਹੀ ਨਹੀਂ ਸਕੇ, ਅਸੀਂ ਸਕੂਲਾਂ ਦੀ ਨੁਹਾਰ ਬਦਲ ਦਿੱਤੀ ਹੈ।
ਅਕਾਲੀ ਦਲ, ਕਾਂਗਰਸ, ਬੀਜੇਪੀ, 2 ਦਿਨ ਤੋਂ ਇਹਨਾਂ ਨੂੰ ਅੱਗ ਲੱਗੀ ਹੋਈ ਹੈ, ਤਕਲੀਫ ਮਚੀ ਹੋਈ ਹੈ। ਕਹਿੰਦੇ ਆ ਕਿ ਜੀ ਆਏ ਜੀ ਸਕੂਲਾਂ ਦੇ ਵਿੱਚ ਬਾਥਰੂਮਾਂ ਦੇ ਉਦਘਾਟਨ ਰੱਖ ਲਏ। ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ। ਮੈਂ ਇਹਨਾਂ ਨੂੰ ਪੁੱਛਣਾ ਚਾਹੂੰਗਾ, 2022 ਤੋਂ ਪਹਿਲਾਂ ਜਦੋਂ ਮੈਂ ਮੰਤਰੀ ਬਣਿਆ, ਪੰਜਾਬ ਦੇ ਵਿੱਚ 3000 ਏਦਾਂ ਦੇ ਸਕੂਲ ਸੀ ਜਿੱਥੇ ਨਾ ਬਾਥਰੂਮ ਸੀ ਜਾਂ ਜੇ ਹੈਗਾ ਸੀ ਉਹ ਵਰਤਣ ਲਾਇਕ ਨਹੀਂ ਸੀ। 75 ਸਾਲਾਂ 'ਚ ਤੁਹਾਡੇ ਰਾਜ ਦੇ ਵਿੱਚ ਤੁਸੀਂ ਬਾਥਰੂਮ ਨਹੀਂ ਬਣਾ ਸਕੇ। ਕਿਉਂ? ਸਾਡੇ ਗਰੀਬਾਂ ਦੇ ਬੱਚੇ ਪੜ੍ਹਦੇ ਉੱਥੇ, ਮਨਰੇਗਾ ਵਰਕਰਾਂ ਦੇ ਬੱਚੇ ਪੜ੍ਹਦੇ ਉੱਥੇ, ਤੁਹਾਡੇ ਆਪਣੇ ਜਵਾਕ, ਤੁਹਾਡੇ ਬੱਚੇ ਜਿਨ੍ਹਾਂ ਸਕੂਲਾਂ 'ਚ ਪੜ੍ਹਦੇ ਆ ਉਹਨਾਂ ਸਕੂਲਾਂ 'ਚ ਬਾਥਰੂਮ 'ਚ ਵੀ ਏਸੀ ਲੱਗੇ ਆ, ਤੇ ਮੇਰੇ ਸਕੂਲਾਂ ਦੇ ਬੱਚੇ ਖੁੱਲੇ 'ਚ ਜਾਣ। ਮੈਂ ਇੱਦਾਂ ਦੇ ਸਕੂਲਾਂ 'ਚ ਗਿਆ ਜਿੱਥੇ ਜਦ ਮੈਨੂੰ ਬੱਚੀਆਂ ਮਿਲੀਆਂ, ਕਹਿੰਦੀ ਸਰ 8 ਵਜੇ ਸਕੂਲ ਲੱਗਦਾ, 2 ਵਜੇ ਤੱਕ ਕਿਵੇਂ ਕੰਟਰੋਲ ਕਰੀਏ? ਕਿ ਸਕੂਲ 'ਚ ਬਾਥਰੂਮ, ਖੁੱਲੇ ਮੈਦਾਨ 'ਚ ਸਾਡੇ ਬੱਚੇ ਬਾਥਰੂਮ ਜਾਂਦੇ ਸੀ। ਤੇ ਹਾਂ, ਅਸੀਂ ਜਦੋਂ ਹੁਣ ਬਾਥਰੂਮ ਬਣਾਤੇ, ਕਹਿੰਦੇ ਜੀ ਇਹਦਾ ਨੀਂਹ ਪੱਥਰ ਕਿਉਂ ਰੱਖ ਰਹੇ ਹੋ? ਇਹ ਨੀਂਹ ਪੱਥਰ ਤੁਹਾਡਾ ਤਮਾਚਾ ਹੈ। ਉਦੋਂ ਤੁਹਾਨੂੰ ਸ਼ਰਮ ਆਈ ਨਹੀਂ? ਕਿੱਥੇ ਗਈ ਸੀ ਤੁਹਾਡੀ ਸ਼ਰਮ ਜਦੋਂ ਸਾਡੀ ਬੱਚੀਆਂ ਬਾਹਰ ਬਾਥਰੂਮ ਜਾਂਦੀਆਂ ਸੀ, ਖੁੱਲੇ 'ਚ ਬਾਥਰੂਮ ਜਾਂਦੀਆਂ ਸੀ? ਕਦੀ ਤੁਹਾਡੇ ਟਵੀਟ ਨਹੀਂ ਆਏ। ਤੁਸੀਂ ਉਸ ਵਕਤ ਵਿਅਸਤ ਸੀ ਆਪਣੇ ਫਾਰਮ ਹਾਊਸ ਬਣਾਉਣ 'ਚ, ਆਪਣੇ 5 ਸਿਤਾਰਾ 7 ਸਿਤਾਰਾ ਹੋਟਲ ਬਣਾਉਣ 'ਚ।
ਤੇ ਗੱਲ ਕਰਦੇ ਹਾਂ Amritpal Singh ਦੇ ਸਾਥੀ ਪੱਪਲਪ੍ਰੀਤ ਦੀ। ਥੋੜੀ ਦੇਰ ਦੇ ਵਿੱਚ ਪੱਪਲਪ੍ਰੀਤ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਅਜਨਾਲਾ ਕੋਰਟ ਦੇ ਵਿੱਚ ਪੱਪਲਪ੍ਰੀਤ ਦੀ ਪੇਸ਼ੀ ਹੈ। ਅਸਮ ਦੀ dibrugarh ਜੇਲ੍ਹ ਤੋਂ NSA ਖਤਮ ਹੋਣ ਤੋਂ ਬਾਅਦ ਪੱਪਲਪ੍ਰੀਤ ਨੂੰ ਪੰਜਾਬ ਲਿਆਂਦਾ ਗਿਆ ਹੈ। ਦੇਰ ਰਾਤ ਪੁਲਿਸ ਅੰਮ੍ਰਿਤਸਰ ਲੈ ਕੇ ਪਹੁੰਚੀ ਸੀ। ਅਜਨਾਲਾ ਥਾਣੇ ਤੇ ਹਮਲੇ ਦੇ ਮਾਮਲੇ ਦੇ ਵਿੱਚ ਪੱਪਲਪ੍ਰੀਤ ਮੁਲਜ਼ਮ ਹੈ।
ਵਿੱਚ ਪੇਸ਼ ਕੀਤਾ ਜਾਏਗਾ। ਇਸ ਤੋਂ ਪਹਿਲਾਂ ਜਿਹੜੇ ਜਿੰਨੇ ਵੀ ਅੰਮ੍ਰਿਤਪਾਲ ਦੇ ਸਾਥੀ dibrugarh ਜੇਲ੍ਹ ਦੇ ਵਿੱਚ ਬੰਦ ਸੀ, ਉਹਨਾਂ ਨੂੰ ਪੰਜਾਬ ਲਿਆਂਦਾ ਜਾ ਚੁੱਕਾ ਹੈ। ਤਾਂ ਹੁਣ ਸਿਰਫ Amritpal Singh ਹੀ ਇੱਕ ਐਸਾ ਸ਼ਖਸ ਹੈ ਜੋ ਕਿ ਅਜਨਾਲਾ ਦੇ ਵਿੱਚ ਜਿਹੜੀ 39 ਨੰਬਰ FIR ਦਰਜ ਹੋਈ ਸੀ, ਉਸ ਦੇ ਵਿੱਚ ਜਿੰਨੇ ਵੀ ਲੋਕਾਂ ਦੀਆਂ ਹੁਣ ਤੱਕ ਗ੍ਰਿਫਤਾਰੀਆਂ ਹੋਈਆਂ ਨੇ, ਉਹਨਾਂ ਦੇ ਵਿੱਚੋਂ Amritpal Singh ਹੀ ਇੱਕ ਐਸਾ ਮੁਲਜ਼ਮ ਹੈ ਜੋ ਇਸ ਵੇਲੇ ਅਸਾਮ ਦੀ dibrugarh ਜੇਲ੍ਹ ਦੇ ਵਿੱਚ ਬੰਦ ਹੈ। ਬਾਕੀ ਜਿੰਨੇ ਵੀ ਲੋਕ ਉਸ ਜੇਲ੍ਹ ਦੇ ਵਿੱਚ ਬੰਦ ਸੀ, ਸਾਰਿਆਂ ਨੂੰ ਪੰਜਾਬ ਪੁਲਿਸ ਜੋ ਹੈ ਪੰਜਾਬ ਲਿਆ ਚੁੱਕੀ ਹੈ। ਤਾਂ ਬਹੁਤ ਜਲਦ ਹੁਣ Amritpal Singh ਨੂੰ ਵੀ ਪੰਜਾਬ ਲਿਆ ਕੇ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ ਔਰ ਪੁੱਛਗਿੱਛ ਦੇ ਦੌਰਾਨ ਹੋਰ ਖੁਲਾਸੇ ਜਾਂ ਹੋਰ ਗ੍ਰਿਫਤਾਰੀਆਂ ਜਿਹੜੀਆਂ ਨੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਵੱਲੋਂ ਕੀਤੀਆਂ ਜਾ ਸਕਦੀਆਂ ਨੇ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, news18।
ਤਾਂ ਪਪਲਪ੍ਰੀਤ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਦੇਖਣਾ ਹੋਏਗਾ ਕਿੰਨੇ ਦਿਨ ਦਾ ਰਿਮਾਂਡ ਪਪਲਪ੍ਰੀਤ ਦਾ ਪੁਲਿਸ ਵੱਲੋਂ ਮੰਗਿਆ ਜਾਂਦਾ ਹੈ ਔਰ ਕਿੰਨੇ ਦਿਨ ਦਾ ਰਿਮਾਂਡ ਕੋਰਟ ਦੇਵੇਗੀ। ਇਹ ਤਸਵੀਰਾਂ ਨੇ, ਪਪਲਪ੍ਰੀਤ ਨੂੰ ਪੰਜਾਬ ਪੁਲਿਸ ਲੈ ਕੇ ਆਈ ਅੰਮ੍ਰਿਤਸਰ ਏਅਰਪੋਰਟ ਤੋਂ। Amritpal Singh ਦਾ ਸਾਥੀ ਹੈ। ਸਭ ਤੋਂ ਅਖੀਰ ਤੇ Amritpal Singh ਫੜਿਆ ਗਿਆ ਸੀ, ਉਸ ਤੋਂ ਪਹਿਲਾਂ ਪਪਲਪ੍ਰੀਤ ਦੀ ਗ੍ਰਿਫਤਾਰੀ ਹੋਈ ਸੀ। ਕਾਫੀ ਦਿਨ ਤੱਕ ਅੰਮ੍ਰਿਤਪਾਲ ਤੇ ਪਪਲਪ੍ਰੀਤ ਫਰਾਰ ਰਹੇ ਸੀ, ਪੁਲਿਸ ਤੋਂ ਬਚਦੇ ਰਹੇ ਸੀ ਔਰ ਅਖੀਰ ਪੁਲਿਸ ਦੇ ਹੱਥੇ ਚੜੇ ਸੀ। ਉਸ ਤੋਂ ਬਾਅਦ ਸਿੱਧਾ NSA ਲਾ ਕੇ dibrugarh ਭੇਜ ਦਿੱਤਾ ਗਿਆ ਸੀ। ਕੁਝ ਦਿਨਾਂ ਦਾ ਫਰਕ ਸੀ, ਯਾਨੀ ਥੋੜੇ ਦਿਨਾਂ ਬਾਅਦ Amritpal Singh ਦੀ ਵੀ NSA ਜਿਹੜੀ ਹੈ ਉਹ ਖਤਮ ਹੋ ਰਹੀ ਹੈ। ਉਹ ਦੇਖਣਾ ਹੋਏਗਾ ਕਿ ਉਹ ਅੱਗੇ ਵਧਾਈ ਜਾਂਦੀ ਹੈ ਜਾਂ Amritpal Singh ਨੂੰ ਵੀ ਪੰਜਾਬ ਲੈ ਕੇ ਆਇਆ ਜਾਂਦਾ। ਪਰ ਬਾਕੀ ਸਾਰਿਆਂ ਦੀ NSA ਖਤਮ ਕਰ ਦਿੱਤੀ ਗਈ ਹੈ, ਉਹਨਾਂ ਨੂੰ ਪੰਜਾਬ ਲਿਆਂਦਾ ਗਿਆ। ਜਿਵੇਂ ਜਿਵੇਂ ਜਿਹੜੀ ਜਿਹੜੀ ਤਰੀਕ ਨੂੰ ਉਹਨਾਂ ਦੀ ਸਮਾਂ ਸੀਮਾ ਪੂਰੀ ਹੁੰਦੀ ਹੈ, ਉਸ ਤਰੀਕ ਦੇ ਹਿਸਾਬ ਨਾਲ ਸਾਰੇ ਵਾਪਸ ਆਏ ਨੇ। ਸੋ ਪਪਲਪ੍ਰੀਤ ਨੂੰ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਗਿਆ। ਰਜੀਵ ਸ਼ਰਮਾ ਮੇਰੇ ਸਹਿਯੋਗੀ ਜੁੜੇ ਹੋਏ ਨੇ। ਰਜੀਵ, ਅਜਨਾਲੇ ਵਾਲੇ ਕੇਸ ਦੇ ਵਿੱਚ ਪਹਿਲਾਂ ਸਾਰਿਆਂ ਦਾ ਵੀ ਰਿਮਾਂਡ ਮੰਗਿਆ ਗਿਆ ਹੈ। ਸੋ ਅੱਜ ਪੁਲਿਸ ਕਿੰਨਾ ਕੁ ਰਿਮਾਂਡ ਮੰਗ ਸਕਦੀ ਹੈ ਪਪਲਪ੍ਰੀਤ ਦਾ, ਕਿਉਂਕਿ ਹਲੇ ਪੁੱਛਗਿੱਛ ਕਰਨੀ ਹੈ, ਬਹੁਤ ਸਾਰੀਆਂ ਚੀਜ਼ਾਂ ਨੇ ਅਜਨਾਲਾ ਥਾਣੇ ਤੇ ਜਿਹੜਾ ਅਟੈਕ ਹੋਇਆ ਸੀ ਉਸ ਮਾਮਲੇ ਦੇ ਵਿੱਚ। ਸੋ ਕੀ ਤਰਕ ਵਿਤਰਕ ਜਿਹੜੇ ਨੇ ਉਹ ਕੋਰਟ ਦੇ ਅੰਦਰ ਰਹਿ ਸਕਦੇ ਆ ਜਾਂ ਕੋਈ ਜਾਣਕਾਰੀ ਹੋਵੇ ਤਾਂ ਅੰਦਰ ਕੀ ਕੁਝ ਚੱਲ ਰਿਹਾ?
ਬਿਲਕੁਲ ਵਿਜੇ, ਜਿਸ ਤਰੀਕੇ ਦੇ ਨਾਲ ਜਿਹੜੇ ਸਭ ਤੋਂ ਪਹਿਲਾਂ 7 ਸਾਥੀ Amritpal Singh ਦੇ ਜਦੋਂ ਪੰਜਾਬ ਪੁਲਿਸ ਉੱਥੋਂ ਅਸਾਮ ਤੋਂ ਲੈ ਕੇ ਉਹਨਾਂ ਨੂੰ ਪੰਜਾਬ ਪਹੁੰਚੀ ਸੀ, ਅਜਨਾਲਾ ਕੋਰਟ ਦੇ ਵਿੱਚ ਪੇਸ਼ੀ ਹੋਈ ਸੀ, ਤਾਂ ਉਸ ਦਿਨ ਪੁਲਿਸ ਨੇ 10 ਦਿਨ ਦੇ ਰਿਮਾਂਡ ਦੀ ਮੰਗ ਕੀਤੀ ਗਈ ਸੀ, ਜਦਕਿ ਕੋਰਟ ਦੇ ਵੱਲੋਂ 4 ਦਿਨ ਦਾ ਰਿਮਾਂਡ ਜਿਹੜਾ ਉਹ ਦਿੱਤਾ ਗਿਆ ਸੀ। ਬਾਅਦ ਦੇ ਵਿੱਚ ਫਿਰ ਤੋਂ 3 ਦਿਨ ਦਾ ਰਿਮਾਂਡ ਜਿਹੜਾ ਪੁਲਿਸ ਨੇ ਹਾਸਲ ਕੀਤਾ। ਤਾਂ ਜੋ ਪੁਲਿਸ ਦੀ ਟੀਮ ਹੈ ਉਹ ਇਹਨਾਂ ਜਿਹੜੇ ਬਾਕੀ ਮੁਲਜ਼ਮ ਸੀ ਉਹਨਾਂ ਨੂੰ ਪੇਸ਼ ਕਰਨ ਤੋਂ ਬਾਅਦ ਹੁਣ ਪੱਪਲਪ੍ਰੀਤ ਇੱਕ ਐਸਾ ਸ਼ਖਸ ਹੈ ਜੋ ਕਿ Amritpal Singh ਦੇ ਨਾਲ ਜਦੋਂ Amritpal Singh ਦੀ ਗ੍ਰਿਫਤਾਰੀ ਦੇ ਤੋਂ ਪਹਿਲਾਂ ਜਿਹੜੇ ਕੁਝ ਦਿਨ ਲਗਾਤਾਰ ਅਸੀਂ ਤਸਵੀਰਾਂ ਦੇਖੀਆਂ ਕਿ ਪੁਲਿਸ ਜਦੋਂ ਉਸ ਦੀ ਪੈੜ ਨੱਪ ਰਹੀ ਸੀ ਤਾਂ ਬਹੁਤ ਸਾਰੀਆਂ CCTV ਤਸਵੀਰਾਂ ਜਾਂ ਫਿਰ ਕੁਝ ਐਸੀਆਂ ਜਿਹੜੀਆਂ ਫੋਟੋਗ੍ਰਾਫਸ ਸਾਹਮਣੇ ਆਈਆਂ ਸੀ ਜਿਨ੍ਹਾਂ ਦੇ ਵਿੱਚ Amritpal Singh ਤੇ ਪੱਪਲਪ੍ਰੀਤ ਇਕੱਠੇ ਨਜ਼ਰ ਆਉਂਦੇ ਰਹੇ ਸੀ। ਬਾਅਦ ਦੇ ਵਿੱਚ ਪੱਪਲਪ੍ਰੀਤ ਦੀ ਗ੍ਰਿਫਤਾਰੀ ਹੁੰਦੀ ਹੈ, ਉਸ ਤੋਂ ਬਾਅਦ Amritpal Singh ਦੀ ਗ੍ਰਿਫਤਾਰੀ ਜਿਹੜੀ ਕੀਤੀ ਜਾਂਦੀ ਹੈ ਪਿੰਡ ਰੋਡੇ ਤੋਂ। ਤਾਂ ਪੱਪਲਪ੍ਰੀਤ ਨੂੰ ਬੇਹੱਦ ਕਰੀਬੀ ਮੰਨਿਆ ਜਾਂਦਾ ਰਿਹਾ। ਹਾਲਾਂਕਿ ਅੱਜ ਪੱਪਲਪ੍ਰੀਤ ਦੀ ਮਾਤਾ ਮਨਜੀਤ ਕੌਰ ਜੋ ਕਿ ਸਵੇਰੇ ਅਦਾਲਤ ਦੇ ਬਾਹਰ ਪਹੁੰਚੇ ਸੀ, ਉਹਨਾਂ ਦਾ ਪਰਿਵਾਰ ਜਿਹੜਾ ਉਹ ਸਵੇਰ ਤੋਂ ਇੰਤਜ਼ਾਰ ਕਰ ਰਿਹਾ ਸੀ, ਤਾਂ ਉਹ ਭਾਵੇਂ ਆਪਣੇ ਪੁੱਤ ਨੂੰ ਬੇਕਸੂਰ ਦੱਸ ਰਹੇ ਨੇ, ਉਹਨਾਂ ਦਾ ਕਹਿਣਾ ਕਿ ਕੋਈ ਵੀ ਕ੍ਰਿਮੀਨਲ ਰਿਕਾਰਡ ਨਹੀਂ ਹੈ ਪੱਪਲਪ੍ਰੀਤ ਦਾ। ਔਰ ਜਦੋਂ ਅਜਨਾਲੇ ਦੇ ਵਿੱਚ ਜੋ ਕੁਝ ਵੀ ਘਟਨਾਕ੍ਰਮ ਵਾਪਰਿਆ ਤਾਂ ਪਰਿਵਾਰ ਦਾ ਕਹਿਣਾ ਕਿ ਉਸ ਵੇਲੇ ਵੀ ਪੱਪਲਪ੍ਰੀਤ ਉੱਥੇ ਮੌਜੂਦ ਨਹੀਂ ਸੀ, ਉਹ ਗੁਰਦਾਸਪੁਰ ਦੇ ਵਿੱਚ ਸੀ। ਹਾਲਾਂਕਿ ਸ਼ਾਮ ਵੇਲੇ ਉਹ ਜ਼ਰੂਰ ਜੋ ਹੈ ਅਜਨਾਲਾ ਥਾਣੇ ਪਹੁੰਚਦਾ ਹੈ। ਤਾਂ ਇਹ ਸਾਰੇ ਤਰਕ ਪਰਿਵਾਰ ਦੇ ਨੇ ਜਾਂ ਵਕੀਲਾਂ ਦੇ ਨੇ। ਦੂਜੇ ਪਾਸੇ ਪੁਲਿਸ ਜਿਸ ਤਰੀਕੇ ਦੇ ਨਾਲ ਹੁਣ ਤੱਕ ਪਹਿਲੇ ਜਿਹੜੇ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਪੇਸ਼ ਕਰਦੀ ਰਹੀ ਹੈ, ਤਾਂ ਇਹ ਤਰਕ ਰੱਖਿਆ ਗਿਆ ਕਿ ਕੁਝ ਰਿਕਵਰੀਆਂ ਜਿਹੜੀਆਂ ਨੇ, ਮੋਬਾਈਲ ਫੋਨ ਦਾ ਜ਼ਿਕਰ ਹੋਇਆ, ਹਥਿਆਰਾਂ ਦਾ ਜ਼ਿਕਰ ਹੋਇਆ ਕਿ ਅਸੀਂ ਉਹ ਚੀਜ਼ਾਂ ਰਿਕਵਰ ਕਰਨੀਆਂ ਚਾਹੁੰਦੇ ਹਾਂ, ਕਿਉਂਕਿ ਜਿਹੜੀ ਆਨੰਦਪੁਰ ਖਾਲਸਾ ਫੌਜ ਦਾ ਜ਼ਿਕਰ ਹੋਇਆ ਸੀ ਅੰਮ੍ਰਿਤਪਾਲ ਸਿੰਘ ਵੱਲੋਂ, ਤਾਂ ਉਸ ਦੇ ਵਿੱਚ ਉਹਨਾਂ ਦਾ ਕਹਿਣਾ ਕਿ ਬਹੁਤ ਸਾਰੇ ਨੌਜਵਾਨਾਂ ਨੂੰ ਜਿਹੜੀ ਹਥਿਆਰ ਚਲਾਉਣ ਦੀ ਟ੍ਰੇਨਿੰਗ ਜਿਹੜੀ ਆ ਉਹ ਦਿੱਤੀ ਜਾਂਦੀ ਸੀ। ਪਰ ਦੂਜੇ ਪਾਸੇ ਜੇਕਰ ਅਸੀਂ ਬਚਾਅ ਪੱਖ ਦੀ ਗੱਲ ਕਰੀਏ, ਵਕੀਲਾਂ ਦੀ ਗੱਲ ਕਰੀਏ, ਤਾਂ ਉਹਨਾਂ ਦਾ ਕਹਿਣਾ ਕਿ ਇਹ ਸਭ ਕੁਝ ਜੋ ਹੈ ਕ੍ਰੀਏਟ ਕੀਤਾ ਗਿਆ, ਅਜਿਹਾ ਕੁਝ ਵੀ ਨਹੀਂ ਸੀ। ਔਰ ਜੇਕਰ ਰਿਕਵਰੀ ਦੀ ਗੱਲ ਹੈ ਤਾਂ ਜਦੋਂ ਇਹਨਾਂ ਸਾਰੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ, ਅੰਮ੍ਰਿਤਪਾਲ ਸਮੇਤ ਜਿੰਨੇ ਵੀ ਉਸਦੇ ਸਾਥੀ ਨੇ, ਤਾਂ ਕਾਫੀ ਲੰਮਾ ਸਮਾਂ ਪੁੱਛਗਿੱਛ ਜਿਹੜੀ ਹੈ ਪੰਜਾਬ ਦੇ ਵਿੱਚ ਪਹਿਲਾਂ ਕੀਤੀ ਜਾ ਚੁੱਕੀ ਹੈ। ਉਸ ਤੋਂ ਬਾਅਦ ਹੀ ਇਹਨਾਂ ਨੂੰ ਅਸਾਮ ਭੇਜਿਆ ਗਿਆ ਸੀ dibrugarh ਜੇਲ੍ਹ ਦੇ ਵਿੱਚ। ਤਾਂ ਲਗਭਗ 2 ਸਾਲ ਜੋ ਹੈ ਉਹ ਇਹਨਾਂ ਦੀ ਜਿਹੜੀ NSA ਪਹਿਲਾਂ ਲਗਾਈ ਗਈ, ਉਸ ਤੋਂ ਬਾਅਦ ਉਸ ਨੂੰ 1 ਸਾਲ ਦੇ ਲਈ ਹੋਰ ਐਕਸਟੈਂਡ ਕਰ ਦਿੱਤਾ ਗਿਆ। ਤਾਂ ਹੁਣ ਜਿੱਥੇ ਇਸ ਵੇਲੇ ਪੱਪਲਪ੍ਰੀਤ ਦੀ ਕੋਰਟ ਦੇ ਵਿੱਚ ਪੇਸ਼ੀ ਹੋ ਰਹੀ ਹੈ, ਤਾਂ ਨਾਲ ਦੀ ਨਾਲ ਪੰਜਾਬ ਪੁਲਿਸ ਹੁਣ Amritpal Singh ਨੂੰ ਵੀ ਪੰਜਾਬ ਲਿਆਉਣ ਦੀ ਤਿਆਰੀ ਜੋ ਹੈ ਉਹ ਕਰਦੀ ਹੋਈ ਨਜ਼ਰ ਆ ਰਹੀ। ਇੱਕ ਵਾਰ ਮੈਂ ਤਸਵੀਰਾਂ ਦਿਖਾ ਦਿਆਂ ਕਿ ਮੈਂ ਇਸ ਵੇਲੇ ਅਜਨਾਲਾ ਕੋਰਟ ਦੇ ਬਾਹਰ ਮੌਜੂਦ ਹਾਂ ਔਰ ਥੋੜੀ ਦੇਰ ਪਹਿਲਾਂ ਇਹ ਜਿਹੜੀਆਂ ਪੁਲਿਸ ਦੀਆਂ ਗੱਡੀਆਂ ਨਜ਼ਰ ਆ ਰਹੀਆਂ ਨੇ, ਇੱਕ ਬੁਲਟ ਪ੍ਰੂਫ ਗੱਡੀ ਜਿਹੜੀ ਨਜ਼ਰ ਆ ਰਹੀ, ਜਿਸ ਦੇ ਵਿੱਚ ਹੁਣ ਤੱਕ ਅਸੀਂ ਦੇਖਦੇ ਰਹੇ ਹਾਂ ਕਿ ਲਾਰੈਂਸ ਬਿਸ਼ਨੋਈ, ਜੱਗੂ ਭਗਵਾਨਪੁਰੀਆ ਜਾਂ ਕੋਈ ਹੋਰ ਜਿਹੜੇ ਵੱਡੇ ਗੈਂਗਸਟਰ ਨੇ ਉਹਨਾਂ ਨੂੰ ਇਸ ਢੰਗ ਦੇ ਨਾਲ ਪੇਸ਼ ਕੀਤਾ ਜਾਂਦਾ ਰਿਹਾ। ਤਾਂ ਪੱਪਲਪ੍ਰੀਤ ਨੂੰ ਰਾਤ ਪੁਲਿਸ ਜੋ ਹੈ ਉਹ ਹਵਾਈ ਜਹਾਜ਼ ਦੇ ਜ਼ਰੀਏ ਲੈ ਕੇ ਅੰਮ੍ਰਿਤਸਰ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪਹੁੰਚੀ ਸੀ ਔਰ ਅੱਜ ਸਵੇਰ ਤੋਂ ਹੀ ਇਹ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਕਦੋਂ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ, ਕਿਉਂਕਿ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਜਿਹੜੀ 39 ਨੰਬਰ FIR Ajnala ਥਾਣੇ ਦੇ ਵਿੱਚ ਦਰਜ ਕੀਤੀ ਗਈ ਸੀ, ਜਦੋਂ Amritpal Singh ਆਪਣੇ ਇੱਕ ਸਾਥੀ ਲਵਪ੍ਰੀਤ ਸਿੰਘ ਤੂਫਾਨ ਨੂੰ ਜੋ ਹੈ ਉਹ, ਕਿਉਂਕਿ ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ, ਜੇਲ੍ਹ ਦੇ ਵਿੱਚ ਭੇਜ ਦਿੱਤਾ ਸੀ, ਤਾਂ ਅੰਮ੍ਰਿਤਪਾਲ ਆਪਣੇ ਸਮਰਥਕਾਂ ਦੇ ਨਾਲ ਅਜਨਾਲਾ ਪਹੁੰਚਿਆ। ਅਜਨਾਲਾ ਥਾਣੇ ਦੇ ਬਾਹਰ ਹਾਲਾਂਕਿ ਉਸ ਵੇਲੇ ਇੱਕ ਇਹ ਵੀ ਵਿਵਾਦ ਹੋਇਆ ਕਿ ਗੁਰੂ ਗ੍ਰੰਥ ਸਾਹਿਬ ਜੀ ਜੋ ਹੈ ਪਾਲਕੀ ਸਾਹਿਬ ਦੇ ਵਿੱਚ ਸ਼ੋਭਿਤ ਸਨ, ਇੱਕ ਖਾਸ ਜਿਹੜੀ ਗੱਡੀ ਹੈ ਗੁਰੂ ਗ੍ਰੰਥ ਸਾਹਿਬ ਜੀ ਵਾਲੀ ਉਹ ਪਹੁੰਚਦੀ ਹੈ, ਤਾਂ ਥਾਣੇ ਦੇ ਅੰਦਰ ਉਸ ਪਾਲਕੀ ਸਾਹਿਬ ਨੂੰ ਲਿਜਾਣ ਦੇ ਉੱਤੇ ਵੀ ਕਈ ਤਰ੍ਹਾਂ ਦੇ ਕਿੰਤੂ ਪਰੰਤੂ ਹੋਏ। ਪਰ ਸਭ ਤੋਂ ਵੱਡਾ ਇਲਜ਼ਾਮ ਹੈ ਕਿ ਅੰਮ੍ਰਿਤਪਾਲ ਦੇ ਕਹਿਣ ਤੇ ਉਹਦੇ ਸਾਰੇ ਸਾਥੀਆਂ ਨੇ ਥਾਣੇ ਦੇ ਉੱਤੇ ਕਬਜ਼ਾ ਕੀਤਾ, ਪੁਲਿਸ ਨੂੰ ਧਮਕਾਇਆ ਗਿਆ। ਉਸ ਵੇਲੇ ਦੇ ਜਿਹੜੇ SSP ਸੀ ਸਤਿੰਦਰ ਸਿੰਘ, ਜਿਹੜੇ ਕਿ ਹੁਣ ਮੌਜੂਦਾ DIG border range ਨੇ, ਤਾਂ ਉਹਨਾਂ ਦੀਆਂ ਕੁਝ ਤਸਵੀਰਾਂ ਵੀ ਉਸ ਵੇਲੇ ਸਾਹਮਣੇ ਆਈਆਂ ਸੀ। ਤਾਂ ਉਸ ਤੋਂ ਬਾਅਦ ਹੀ ਪੁਲਿਸ ਵੱਲੋਂ 39 ਨੰਬਰ ਜਿਹੜੀ FIR ਦਰਜ ਕਰਕੇ ਇਹ ਸਾਰੀ ਕਾਰਵਾਈ ਕੀਤੀ। ਉਸ ਵੇਲੇ ਜੇਕਰ ਮੈਂ ਪੰਜਾਬ ਦੇ ਉਸ ਸਮੇਂ ਦੇ ਮਾਹੌਲ ਦੀ ਗੱਲ ਕਰਾਂ ਤਾਂ ਪੰਜਾਬ ਦੇ ਵਿੱਚ ਪੈਰਾਮਿਲਟਰੀ ਫੋਰਸ ਤੱਕ ਤੈਨਾਤ ਕਰ ਦਿੱਤੀ ਗਈ ਸੀ, ਕਿਉਂਕਿ ਇਹ ਖਦਸ਼ਾ ਸੀ ਸਰਕਾਰ ਨੂੰ ਜਾਂ ਪੁਲਿਸ ਨੂੰ ਕਿ ਜੇਕਰ Amritpal Singh ਜਾਂ ਉਸਦੇ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਤਾਂ ਉਸ ਦਾ ਵਿਰੋਧ ਜੋ ਹੈ ਉਹ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਨਾ ਹੋਵੇ, ਉਸ ਕਰਕੇ ਕੇਂਦਰ ਸਰਕਾਰ ਦੇ ਕੋਲੋਂ ਵਾਧੂ ਜਿਹੜੀ ਪੈਰਾਮਿਲਟਰੀ ਫੋਰਸ ਹੈ ਉਸ ਦੀ ਤੈਨਾਤੀ ਪੰਜਾਬ ਦੇ ਵਿੱਚ ਕਰਵਾਈ ਗਈ ਸੀ। ਹਾਲਾਂਕਿ ਕੋਈ ਵੀ ਐਸੀ ਚੀਜ਼ ਜਿਹੜੀ ਹੈ ਪੰਜਾਬ ਦੇ ਵਿੱਚ ਦੇਖਣ ਨੂੰ ਨਹੀਂ ਮਿਲੀ ਕਿ ਬਹੁਤ ਸਾਰਾ ਕੋਈ ਵੱਡਾ ਪੱਧਰ ਤੇ ਵਿਰੋਧ ਕੀਤਾ ਗਿਆ ਹੋਵੇ।
ਠੀਕ ਹੈ
ਤਾਂ ਹੁਣ ਸਵਾਲ ਇਹ ਹੈ ਕਿ ਇਹਨਾਂ ਸਾਰੇ ਲੋਕਾਂ ਨੂੰ ਲਗਾਤਾਰ ਮੰਗ ਹੋ ਰਹੀ ਸੀ ਕਿ ਪੰਜਾਬ ਦੇ ਵਿੱਚ ਲਿਆਂਦਾ ਜਾਵੇ, ਤਾਂ ਹੁਣ ਪੱਪਲਪ੍ਰੀਤ ਨੂੰ ਪੰਜਾਬ ਲਿਆਉਣ ਤੋਂ ਬਾਅਦ ਸਿਰਫ ਤੇ ਸਿਰਫ Amritpal Singh ਹੀ ਇੱਕ ਐਸਾ ਵਿਅਕਤੀ ਹੈ ਜੋ ਕਿ dibrugarh ਜੇਲ੍ਹ ਦੇ ਵਿੱਚ ਬੰਦ ਹੈ ਔਰ ਇਸੇ ਦੇ ਦੌਰਾਨ ਹੀ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ, Amritpal Singh ਖਡੂਰ ਸਾਹਿਬ ਤੋਂ ਐਮਪੀ ਬਣਦਾ ਹੈ।
ਜੀ ਜੀ
ਤਾਂ ਹੁਣ ਪੰਜਾਬ ਅੰਮ੍ਰਿਤਪਾਲ ਨੂੰ ਲਿਆਉਣ ਦੀ ਤਿਆਰੀ ਜਲਦ ਹੋ ਰਹੀ ਹੈ, ਕਿਉਂਕਿ ਉਸ ਦੀ ਵੀ ਜਿਹੜੀ NSA ਹੈ ਉਹ ਬਹੁਤ ਜਲਦ ਖਤਮ ਹੋਣ ਜਾ ਰਹੀ ਹੈ ਔਰ ਥੋੜੀ ਦੇਰ ਦੇ ਵਿੱਚ ਪੁਲਿਸ ਅਧਿਕਾਰੀ ਜਾਣਕਾਰੀ ਦੇਣਗੇ ਕਿ ਅੰਮ੍ਰਿਤਪਾਲ ਦੇ ਸਾਥੀ ਪੱਪਲਪ੍ਰੀਤ ਦਾ ਕਿੰਨੇ ਦਿਨ ਦਾ Police Remand ਹਾਸਲ ਕਰਨ ਦੇ ਵਿੱਚ ਪੁਲਿਸ ਕਾਮਯਾਬ ਹੋਈ ਹੈ।
ਜੀ
ਜੀ ਵਿਜੇ।
ਠੀਕ ਹੈ, ਤੁਸੀਂ ਲਗਾਤਾਰ ਨਜ਼ਰ ਬਣਾਈ ਰੱਖੋ ਰਾਜੀਵ, ਅਸੀਂ ਦੁਬਾਰਾ ਤੁਹਾਡੇ ਕੋਲੇ ਆਵਾਂਗੇ ਜਿਵੇਂ ਹੀ ਕੋਰਟ ਤੋਂ ਕੋਈ ਅਪਡੇਟ ਆਉਂਦੀ ਹੈ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ। ਤਾਂ ਅਜਨਾਲਾ ਕੋਰਟ ਦੇ ਵਿੱਚ ਪੱਪਲਪ੍ਰੀਤ ਦੀ ਪੇਸ਼ੀ ਹੋਈ ਹੈ, ਥੋੜੀ ਦੇਰ ਦੇ ਵਿੱਚ ਇਹ ਪਤਾ ਚੱਲੇਗਾ ਕਿ ਕਿੰਨੇ ਦਿਨ ਦਾ ਰਿਮਾਂਡ ਪੱਪਲਪ੍ਰੀਤ ਦਾ ਪੁਲਿਸ ਨੂੰ ਮਿਲਦਾ ਹੈ। ਤੇ ਤਰਨਤਾਰਨ ਦੇ ਵਿੱਚ ਇੱਕ ਸਬ ਇੰਸਪੈਕਟਰ ਦੇ ਹੋਏ ਕਤਲ ਮਾਮਲੇ ਦੇ ਵਿੱਚ ਮੁਲਜ਼ਮਾਂ ਨੂੰ ਅੱਜ ਖਡੂਰ ਸਾਹਿਬ ਦੀ ਕੋਰਟ 'ਚ ਪੇਸ਼ ਕੀਤਾ ਜਾਣਾ ਹੈ। ਸਰਪੰਚ ਸਣੇ ਸਾਰੇ ਮੁਲਜ਼ਮ ਪੇਸ਼ ਕੀਤੇ ਜਾਣਗੇ। ਬੀਤੇ ਦਿਨੀ ਸਬ ਇੰਸਪੈਕਟਰ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀ, ਕਤਲ ਕਰ ਦਿੱਤਾ ਗਿਆ ਸੀ। ਪੁਲਿਸ ਨੇ ਮੌਜੂਦਾ ਸਰਪੰਚ ਸਮੇਤ 20 ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਸੀ ਔਰ ਪੁਲਿਸ ਮੁਲਾਜ਼ਮ ਦੀ ਹੀ ਪਿਸਤੌਲ ਸੀ ਜਿਸ ਦੇ ਨਾਲ ਗੋਲੀ ਮਾਰੀ ਗਈ ਸੀ। ਉਸੇ ਪੁਲਿਸ ਮੁਲਾਜ਼ਮ ਤੋਂ ਪਿਸਤੌਲ ਖੋਹ ਕੇ ਉਸੇ ਨੂੰ ਗੋਲੀ ਮਾਰ ਦਿੱਤੀ ਗਈ ਸੀ। ਚਰਨਜੀਤ ਸਿੰਘ ਸਬ ਇੰਸਪੈਕਟਰ ਸੀ ਔਰ ਉਹਨਾਂ ਦੀ ਜਾਨ ਚਲੀ ਗਈ ਇਸ ਲੜਾਈ ਝਗੜੇ ਦੇ ਦੌਰਾਨ, ਜਦੋਂ ਉਹ ਇੱਕ ਵਿਵਾਦ ਨੂੰ ਸੁਲਝਾਉਣ ਦੇ ਲਈ ਇੱਕ ਪਿੰਡ ਦੇ ਵਿੱਚ ਗਏ ਸੀ ਤਾਂ ਜਿਹੜੀ ਸਰਪੰਚ ਧਿਰ ਸੀ ਉਸ ਧਿਰ ਨੇ ਚਰਨਜੀਤ ਸਿੰਘ ਦਾ ਰਿਵਾਲਵਰ ਖੋਹ ਕੇ, ਪਿਸਟਲ ਖੋਹ ਕੇ ਉਹਨਾਂ ਤੇ ਫਾਇਰ ਕਰ ਦਿੱਤਾ ਸੀ, ਜਿਸ ਨਾਲ ਚਰਨਜੀਤ ਸਿੰਘ ਦੀ ਮੌਤ ਹੋ ਗਈ। ਤੇ ਅੰਮ੍ਰਿਤਸਰ ਪੁਲਿਸ ਨੇ ਨਸ਼ੇ ਦੀ ਇੱਕ ਵੱਡੀ ਖੇਪ ਬਰਾਮਦ ਕੀਤੀ ਹੈ। 18 ਕਿਲੋ ਹੈਰੋਇਨ ਸਮੇਤ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪਿੰਡ ਖੈਰਾ ਦਾ ਇਹ ਰਹਿਣ ਵਾਲਾ ਹੀਰਾ ਸਿੰਘ ਨਾਮ ਵਜੋਂ ਇਸ ਦੀ ਪਛਾਣ ਹੋਈ ਹੈ, ਜੋ ਮੁਲਜ਼ਮ ਹੈ ਔਰ ਪਾਕਿਸਤਾਨ 'ਚ ਬੈਠੇ ਨਸ਼ਾ ਤਸਕਰਾਂ ਦੇ ਨਾਲ ਇਸ ਦੇ ਲਿੰਕ ਨੇ। ਮੁਲਜ਼ਮ ਦਾ ਇੱਕ ਸਾਥੀ ਵੀ ਹੈ, ਪੁਲਿਸ ਉਸ ਦੀ ਭਾਲ ਦੇ ਵਿੱਚ ਹੁਣ ਛਾਪੇਮਾਰੀ ਕਰ ਰਹੀ ਹੈ। ਦੋਨਾਂ ਜਣਿਆਂ ਨੇ ਮਿਲ ਕੇ ਇਹ ਨਸ਼ਾ ਸਮਗਲ ਕਰਵਾਇਆ ਸੀ ਔਰ ਹੁਣ 18 ਕਿਲੋ ਹੈਰੋਇਨ ਇਹਨਾਂ ਦੇ ਕੋਲੋਂ ਜ਼ਬਤ ਕੀਤੀ ਗਈ।
ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਅੱਜ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ, ਜਦੋਂ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੇ ਇੱਕ ਵੱਡੀ ਹੈਰੋਇਨ ਰਿਕਵਰੀ ਕੀਤੀ ਹੈਗੀ। 18.227 kg heroin recover ਕੀਤੀ ਗਈ ਹੈ ਤੇ ਹੀਰਾ ਸਿੰਘ ਨਾਂ ਦੇ ਇੰਡੀਅਨ ਸਮਗਲਰ ਨੂੰ ਗ੍ਰਿਫਤਾਰ ਕੀਤਾ ਗਿਆ। ਹੀਰਾ ਸਿੰਘ ਪਾਕਿਸਤਾਨ ਸਮਗਲਰ ਬਿੱਲੇ ਦੇ ਨਾਲ ਡਾਇਰੈਕਟ ਕੰਟੈਕਟ ਦੇ ਵਿੱਚ ਸੀਗਾ ਤੇ ਵੱਡੀ ਖੇਪਾਂ ਕੰਟਰਾਬੈਂਡ ਦੀ ਮੰਗਵਾਉਂਦਾ ਸੀ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ। ਇਸ ਨੈਟਵਰਕ ਨੂੰ ਇੱਕ ਐਂਡ ਟੂ ਐਂਡ ਮੈਨਰ ਦੇ ਵਿੱਚ ਬਸਟ ਕੀਤਾ ਜਾ ਰਿਹਾ ਹੈ, ਉਸ ਦੇ ਐਸੋਸੀਏਟਸ ਨੂੰ ਅਰੈਸਟ ਕਰਨ ਲਈ ਰੇਡਸ ਕੀਤੇ ਜਾ ਰਹੇ ਹੈ ਤੇ ਜਿਹੜੇ ਹਵਾਲਾ ਨੈਟਵਰਕ ਤੋਂ ਜਿਹੜੀ ਪੇਮੈਂਟਸ ਵਾਪਸ ਭੇਜੀਆਂ ਜਾਂਦੀ ਸੀ, ਉਸ ਨੈਟਵਰਕ ਨੂੰ ਵੀ ਅਨਮਾਸਕ ਕੀਤਾ ਜਾਊਗਾ। ਇਸ ਦੇ ਨਾਲ ਹੀ ਸਾਡੀ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਦਾ ਅੱਜ 41 ਦਿਨ ਪੂਰਾ ਹੋਣ ਤੇ 5621 ਜਿਹੜੇ ਡਰੱਗ ਸਮਗਲਰ ਫੜੇ ਜਾ ਚੁੱਕੇ ਹੈ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ ਪੰਜਾਬ ਨੂੰ ਡਰੱਗ ਫ੍ਰੀ ਬਣਾਉਣ ਲਈ।
ਤੇ ਗਾਇਕ ਹੰਸਰਾਜ ਹੰਸ ਦੀ ਧਰਮ ਪਤਨੀ ਜਿਹੜੇ ਪਿਛਲੇ ਦਿਨੀ ਸਵਰਗ ਸਿਧਾਰ ਗਏ ਸੀ, ਅੱਜ ਉਹਨਾਂ ਦੀ ਅੰਤਿਮ ਅਰਦਾਸ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਰਿਵਾਰ ਸਮੇਤ ਇਸ ਅੰਤਿਮ ਅਰਦਾਸ 'ਚ ਸ਼ਾਮਿਲ ਹੋਏ ਨੇ। ਉਹਨਾਂ ਦੀ ਧਰਮ ਪਤਨੀ ਗੁਰਪ੍ਰੀਤ ਕੌਰ, ਭਗਵੰਤ ਮਾਨ ਦੋਨੋਂ ਅੱਜ ਇਸ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ। ਫਿਲਮ ਜਗਤ ਦੀਆਂ ਕਈ ਹਸਤੀਆਂ ਨੇ ਪਹੁੰਚ ਕੇ ਹੰਸਰਾਜ ਹੰਸ ਦੇ ਨਾਲ ਦੁੱਖ ਸਾਂਝਾ ਕੀਤਾ ਹੈ। ਪੰਜਾਬੀ ਗਾਇਕ ਜਿਹੜੇ ਨੇ ਉਹ ਕਈ ਸਾਰੇ ਪਹੁੰਚੇ ਨੇ, ਜਿਨ੍ਹਾਂ ਵੱਲੋਂ ਹੰਸਰਾਜ ਹੰਸ ਦੇ ਧਰਮ ਪਤਨੀ ਰੇਸ਼ਮ ਕੌਰ ਹੰਸ ਨੂੰ ਅੱਜ ਸ਼ਰਧਾਂਜਲੀ ਭੇਂਟ ਕੀਤੀ ਜਾ ਰਹੀ ਹੈ। ਸਤਿੰਦਰ ਸੱਤੀ, ਕਲੇਰ ਕੰਠ, KS ਮੱਖਣ ਇਹ ਸਾਰੇ ਪਹੁੰਚੇ ਹੋਏ ਨੇ। ਬੀਨੂ ਢਿੱਲੋਂ, ਕਈ ਸਿਆਸੀ ਆਗੂ ਵੀ ਪਹੁੰਚੇ ਹੋਏ ਨੇ ਇਸ ਅਰਦਾਸ ਸਮਾਗਮ ਦੇ ਵਿੱਚ। ਅੱਜ ਅੰਤਿਮ ਅਰਦਾਸ ਹੋ ਰਹੀ ਹੈ ਹੰਸਰਾਜ ਹੰਸ ਦੀ ਧਰਮ ਪਤਨੀ ਰੇਸ਼ਮ ਕੌਰ।
ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ ਮੋਟੀਆਂ ਚਿੰਗਾਰੀਆਂ ਸੀ ਉਹ ਭਾਂਬੜ ਬਣੀਆਂ, ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ, ਤੇ ਜਿਨ੍ਹਾਂ ਦੇ ਅਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਬੱਧੀ ਉਡੀਕ ਵੀ ਕੀਤੀ। ਤੇ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੀ ਪਤਨੀ ਦੇ ਰੂਪ 'ਚ ਜਾਂ ਨਵਰਾਜ ਤੇ ਯੁਵਰਾਜ ਦੀ ਮਾਂ ਦੇ ਰੂਪ 'ਚ ਕਹਿ ਲਓ ਤਾਂ ਹੋਇਆ। ਤਾਂ ਅੱਜ ਅਸੀਂ ਪਰਿਵਾਰ ਨਾਲ, ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ। ਰਾਜਨੀਤੀ 'ਚ ਵੀ ਇਕੱਠੇ ਰਹੇ ਹਾਂ, ਵਿਚਾਰਧਾਰਾ ਚਲੋ ਅਲੱਗ ਹੋ ਸਕਦੀ ਹੈ, ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ, ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ। ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ।
ਵੈਸੇ ਤੇ ਹਰ ਜੀ ਜਿਹੜਾ ਬਹੁਮੁੱਲਾ ਹੁੰਦਾ, ਘਰਾਂ 'ਚ ਜੀ ਜਿਹੜੇ ਨੇ ਬੜੇ ਮਹਿੰਗੇ ਹੁੰਦੇ ਨੇ, ਹਰ ਘਰ ਦੇ ਜੀ ਦਾ ਆਪਣਾ, ਪਰ ਘਰ ਦੀ ਮਾਂ ਜਿਹੜੀ ਉਹ ਤੇ ਘਰ ਦਾ ਧੁਰਾ ਹੁੰਦੀ ਹੈ ਔਰ ਕਿਸੇ ਵੀ ਘਰ 'ਚੋਂ ਕਿਸੇ ਮਾਂ ਦਾ ਜਾਣਾ ਜਿਹੜਾ ਹੈ ਉਹ ਬੜਾ ਦੁੱਖ ਦਾ ਕਾਰਨ ਹੈ। ਔਰ ਉਹਨਾਂ ਦੇ ਬੱਚਿਆਂ ਦੀ ਕਿੰਨੀ ਲਿਆਕਤ ਹੈ, ਕਿੰਨਾ ਅਦਬ ਹੈ, ਐਜੂਕੇਸ਼ਨ ਹੈ, ਭਾਜੀ ਦੀ ਕਾਮਯਾਬੀ ਹੈ। ਸੋ ਮੈਨੂੰ ਲੱਗਦਾ ਇਹਦੇ ਵਿੱਚ ਉਹਨਾਂ ਦਾ ਵੱਡਾ ਰੋਲ ਰਿਹਾ ਉਹਨਾਂ ਦੇ ਪਰਿਵਾਰ ਦੇ ਵਿੱਚ। ਭਾਵੇਂ ਬਹੁਤਾ ਨਹੀਂ ਉਹ ਪਰਦੇ ਦੇ ਸਾਹਮਣੇ ਆਏ, ਪਰ ਉਹਨਾਂ ਨੇ ਪਿੱਛੇ ਰਹਿ ਕੇ ਜਿਹੜੀ ਕਮਾਨ ਸੰਭਾਲੀ ਉਹ ਆਪਣੇ ਆਪ ਦੇ ਵਿੱਚ ਇਹ।
ਇਸੇ ਕਰਕੇ ਸਾਰੇ ਮੁਲਾਕਾਤ ਕੀਤੀ।
ਸੱਤੀ ਮੈਮ, ਮੁਲਾਕਾਤ ਹੋਈ ਕਦੇ ਤੁਹਾਡੀ ਰੇਸ਼ਮ ਕੌਰ?
ਮੇਰੀ ਮੁਲਾਕਾਤ ਨਹੀਂ, ਪਰ ਭਾਜੀ ਬਹੁਤ ਗੱਲਾਂ, ਭਾਜੀ ਬਹੁਤ ਗੱਲਾਂ, ਹੰਸ ਭਾਜੀ ਉਹਨਾਂ ਦੀ ਬਹੁਤ ਗੱਲ ਕਰਦੇ ਸੀ।
ਕਦੇ ਨਹੀਂ ਹੋਈ? ਸੁਣਿਆ ਜ਼ਰੂਰ ਹੈ ਨਾ।
ਹੰਸ ਭਾਜੀ ਹੋਰਾਂ ਦੇ ਜੀਵਨ ਸਾਥੀ ਮੈਡਮ ਰੇਸ਼ਮ ਕੌਰ ਜੀ, ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਮੈਨੂੰ ਇੱਦਾਂ ਦੇ ਮੌਕੇ ਤੇ ਆਉਣਾ ਤਾਂ ਨਹੀਂ ਬਣਦਾ, ਜਾਣੀ ਬੰਦਾ ਸੋਚਦਾ ਨਹੀਂ ਕਦੀ ਵੀ, ਪਰ ਇਸ ਦੁੱਖ ਦੀ ਘੜੀ ਵਿੱਚ ਕਹਿੰਦੇ ਵੀ ਜਦੋਂ ਦੁੱਖ ਆ ਜਿਹੜਾ, ਉੱਥੇ ਜਦੋਂ ਸ਼ਾਮਲ ਬੰਦਾ ਹੁੰਦਾ ਤੇ ਬੰਦੇ ਦਾ ਦੁੱਖ ਘਟਦਾ। ਸੋ ਵੱਡੇ ਭਾਜੀ ਆ ਸਾਡੀ ਇੰਡਸਟਰੀ ਦੇ ਸਿਰਮੌਰ, ਸਾਡੇ ਸੀਨੀਅਰ ਆ, ਤੇ ਅੱਜ ਅਸੀਂ ਇੱਥੇ ਉਹਨਾਂ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਆ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮੈਡਮ ਰੇਸ਼ਮ ਕੌਰ ਜੀ ਹੋਣਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਸਥਾਨ ਦੇਣ।
ਆਖਰੀ ਵਾਰ ਮੁਲਾਕਾਤ ਕਦੋਂ ਹੋਈ ਸੀ ਰੇਸ਼ਮ ਕੌਰ ਨਾਲ?
ਨਹੀਂ, ਮੈਂ ਬਹੁਤ ਲੌਂਗ ਟਾਈਮ ਪਹਿਲਾਂ ਮੋਤਾ ਸਿੰਘ ਨਗਰ ਜਦੋਂ ਭਾਜੀ ਰਹਿੰਦੇ ਸੀ, ਉਦੋਂ ਮੈਂ ਖਾਲਸਾ ਕਾਲਜ ਪੜ੍ਹਦਾ ਸੀ। ਮੈਂ ਇੱਕ ਦੋ ਵਾਰੀ ਭਾਜੀ ਨੂੰ ਮਿਲਣ ਆਇਆ, ਉਦੋਂ ਹੀ ਮੈਂ ਉਹਨਾਂ ਦੇ ਦਰਸ਼ਨ ਕੀਤੇ, ਉਹਨਾਂ ਦੇ ਹੱਥੋਂ ਚਾਹ ਪੀਤੀ, ਉਹ ਮੈਨੂੰ ਅੱਜ ਯਾਦ ਆ। ਹਾਂਜੀ, ਜ਼ਿਆਦਾ ਤਾਂ ਨਹੀਂ ਮੈਂ ਮਿਲ ਸਕਿਆ, ਤੇ ਮੈਂ ਉਹਨਾਂ ਦੇ ਜਿਹੜੇ ਬੇਟੇ ਆ ਉਹਨਾਂ ਨੂੰ ਇੱਕ ਦੋ ਵਾਰ ਮਿਲਿਆ, ਤੇ ਭਾਜੀ ਨੂੰ ਤਾਂ ਮਿਲਦੇ ਰਹੀਦਾ ਅਕਸਰ।
ਤੇ ਗੱਲ ਕਰਦੇ ਆ ਕੰਗਨਾ ਰਣੌਤ ਦੀ। ਬਾਲੀਵੁੱਡ ਕੁਈਨ ਕੰਗਨਾ ਰਣੌਤ ਐਮਪੀ ਬਣ ਚੁੱਕੇ ਨੇ ਹਿਮਾਚਲ ਤੋਂ ਔਰ ਬਿਜਲੀ ਬਿੱਲ ਤੇ ਉਹਨਾਂ ਦੀ ਕੁੰਡੀ ਫਸੀ ਹੈ ਸੱਤਾਧਾਰੀ ਧਿਰ ਦੇ ਨਾਲ। ਖਾਸ ਕਰਕੇ ਬਿਜਲੀ ਮਹਿਕਮੇ ਦੇ ਨਾਲ ਵਾਰ ਪਲਟਵਾਰ ਦਾ ਸਿਲਸਿਲਾ ਚੱਲ ਰਿਹਾ, ਪਰ ਨਿਸ਼ਾਨੇ ਕੰਗਨਾ ਰਣੌਤ ਵੱਲੋਂ ਸਰਕਾਰ ਤੇ ਸਾਧੇ ਜਾ ਰਹੇ ਨੇ। ਬਿੱਲ ਨੂੰ ਲੈ ਕੇ ਹਿਮਾਚਲ ਸਰਕਾਰ ਤੇ ਕੰਗਨਾ ਭੜਕੀ ਹੈ। ਬੇਸ਼ੱਕ ਬਿਜਲੀ ਬੋਰਡ ਵੱਲੋਂ ਜਸਟੀਫਿਕੇਸ਼ਨ ਦਿੱਤੀ ਗਈ, ਉਹਨਾਂ ਆਪਣਾ ਜਵਾਬ ਦਿੱਤਾ ਕਿ ਬਿਜਲੀ ਬਿੱਲ ਕਿਹੜੇ-ਕਿਹੜੇ ਮਹੀਨਿਆਂ ਦਾ ਪੈਂਡਿੰਗ ਹੈ, ਕਿਉਂ ਇੰਨਾ ਬਿੱਲ ਆਇਆ। ਪਰ ਕੰਗਨਾ ਨੇ ਉਸ ਤੋਂ ਬਾਅਦ ਕਿਹਾ ਕਿ ਮੇਰੇ ਘਰ 'ਚ ਕੋਈ ਫੈਕਟਰੀ ਨਹੀਂ ਲੱਗੀ ਜਿਸ ਕਰਕੇ ਇੰਨਾ ਬਿੱਲ ਆ ਗਿਆ। ਉਹਨਾਂ ਕਿਹਾ ਕਿ ਮੇਰੇ ਮਨਾਲੀ ਵਾਲੇ ਘਰ 'ਚ 4 ਤੋਂ 5 ਨੌਕਰ ਰਹਿੰਦੇ ਨੇ, ਸਿਰਫ 5 ਬਲਬਾਂ ਦੇ ਨਾਲ 90,000 ਦਾ ਬਿੱਲ ਕਿਵੇਂ ਬਣ ਗਿਆ? ਪਹਿਲਾਂ 5 ਤੋਂ 6,000 ਦਾ ਬਿੱਲ ਆਉਂਦਾ ਸੀ। ਬਿਜਲੀ ਮਹਿਕਮੇ ਮੁਤਾਬਕ 90,384 ਰੁਪਏ ਦਾ ਬਿਜਲੀ ਦਾ ਬਿੱਲ ਜਨਵਰੀ ਤੇ ਫਰਵਰੀ ਦਾ ਹੈ, ਜਿਸ ਦੀ ਕੁੱਲ ਖਪਤ 14,000 ਯੂਨਿਟ ਸੀ। ਵਿਭਾਗ ਮੁਤਾਬਕ ਜੇਕਰ ਬਿੱਲ ਜਮ੍ਹਾਂ ਨਹੀਂ ਕਰਵਾਇਆ ਗਿਆ ਤਾਂ ਉਪਭੋਗਤਾ ਤੇ ਕਾਰਵਾਈ ਕੀਤੀ ਜਾਣੀ ਹੈ। ਮੰਡੀ ਦੇ ਇੱਕ ਸਮਾਗਮ ਦੇ ਵਿੱਚ ਅਦਾਕਾਰਾ ਕੰਗਨਾ ਰਣੌਤ ਨੇ ਆਪਣੇ ਮਨਾਲੀ ਸਥਿਤ ਘਰ ਦਾ 1 ਲੱਖ ਰੁਪਏ ਦਾ ਬਿੱਲ ਆਉਣ ਦੀ ਗੱਲ ਕਹੀ ਸੀ ਤੇ ਸੁੱਖੂ ਸਰਕਾਰ ਤੇ ਨਿਸ਼ਾਨੇ ਲਾਏ ਸੀ।
गांधी जी, मेरे को इस महीने मेरे मनाली के घर का 1 लाख रुपया बिजली का बिल आया, जहां मैं रहती भी नहीं। सोचिए, तो हम देखते हैं और कल जो है 10 रुपए इतनी दुर्दशा की हुई है।
कि ये एक शिकायत के रूप में मैं इसको ले रहा हूँ कि उन्होंने शिकायत करी है कि उनका बिल जो है वो गलत रेज हुआ है, जो कि गलत रेज नहीं हुआ है, जो ठीक है। और ये 91,000 रुपीज़ का बिल है और बिल्कुल ठीक फिगर है। यदि आप देखेंगे तो पुराने एरियर्स इसमें नज़र आ रहे हैं, तो ये एरियर नहीं होते तो ये बिल डेफिनेटली कम होता है। और मेरी रिक्वेस्ट फिर से रहेगी, अपने बिल को जो है
अगर सांसद जी जमा नहीं करवाती है तो आप कार्रवाई करेगा विभाग इस पर?
जो सांसद जो है वो एक कंज्यूमर है, जैसे आम कंज्यूमर है उसी तरह से वो कंज्यूमर है। तो जो भी हमारा सप्लाई कोड है उसके मुताबिक जो भी उनको पेनल्टी लगी है वो लगी ही है। और लंबे समय तक जो है वो कोई उपभोक्ता जमा नहीं करवाता तो फिर डिस्कनेक्शन की तरफ हम जाते हैं।
मुझ पे इन लोगों ने कल अटैक किया कि भाई इसने कहा कि मेरे घर का जो किराया है, बिजली का किराया है, वो 1 लाख रुपए तक जो है वो आया है। मेरे घर में, मनाली के घर में जो है कोई रहता नहीं है, 3-4 काम करने वाले रहते हैं, 6 बेडरूम का वो घर है, उसका किराया 5-5,500 रुपया आया करता था। अब पिछले कुछ महीनों से उसका किराया 80-85 हज़ार, 90,000। तो मैं पूछा ही भाई मैं उत्थे कोई घराट लाए दा, क्या लाए दा मैं उत्थे, कोई फैक्ट्री लाई तेरी मैं, इतनी बिजली कौन खाए ना होती, तां जो होती रही नहीं करदी आई। मैं तो इस क्षेत्र में माता जी के घर पे रहती हूँ, नहीं तो दिल्ली में जैसे कहा 5-6 महीने से तो वहीं हैं, संघर्षरत हैं। तो वो बिजली का बिल ऐसा, और ये मेरी बात नहीं है, बहुत लोगों ने मुझे अपने बिल भेजे। व्यवसायियों को तो बुरा हाल है, खून के आंसू रो रहे हैं। 1.5-1.5 लाख, 2-2 लाख का बिल आ रहा है रेस्टोरेंट ओनर्स का और होटल ओनर का, कुछ नहीं बच रहा उन्हें, जो भी एक मुनाफा होता था थोड़ा।
ਹਾਲਾਂਕਿ ਹਿਮਾਚਲ ਦੇ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਬਿਜਲੀ ਕਾਫੀ ਸਸਤੀ ਹੈ, ਪਰ ਫਿਰ ਵੀ ਬਿਜਲੀ ਬਿੱਲਾਂ ਨੂੰ ਲੈ ਕੇ ਹਿਮਾਚਲ ਦੀ ਸਿਆਸਤ ਅੱਜਕੱਲ੍ਹ ਖੂਬ ਗਰਮਾ ਰਹੀ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਸੂਬੇ ਚੱਲ ਰਹੇ ਸਪਾ ਸੈਂਟਰਸ ਨੂੰ ਲੈ ਕੇ ਹਾਈ ਕੋਰਟ ਨੇ ਸਖਤੀ ਦਿਖਾਈ ਹੈ। ਹਾਈ ਕੋਰਟ ਨੇ ਟਿੱਪਣੀਆਂ ਕਰਦਿਆਂ ਕਿਹਾ ਕਿ ਪੰਜਾਬ ਦੇ ਵਿੱਚ ਸਪਾ ਸੈਂਟਰ ਜਿਸਮ ਫਰੋਸ਼ੀ ਦੇ ਅੱਡੇ ਬਣ ਰਹੇ ਨੇ। ਪੰਜਾਬ ਹਰਿਆਣਾ ਹਾਈ ਕੋਰਟ ਨੇ ਸੂਬਾ ਸਰਕਾਰ ਨੂੰ ਹੁਕਮ ਦਿੱਤੇ ਨੇ ਕਿ 3 ਮਹੀਨਿਆਂ ਦੇ ਵਿੱਚ ਇਸ ਨੂੰ ਲੈ ਕੇ ਇੱਕ ਸਖਤ ਪਾਲਿਸੀ, ਸਖਤ ਨੀਤੀ ਬਣਾਈ ਜਾਵੇ। ਸਪਾ ਸੈਂਟਰ ਦੇ ਸੰਚਾਲਨ ਦੇ ਲਈ ਇੱਕ ਠੋਸ ਨੀਤੀ ਹੋਵੇ। ਉਹਨਾਂ ਕਿਹਾ ਨੀਤੀ ਰਾਹੀਂ ਔਰਤਾਂ ਦਾ ਸ਼ੋਸ਼ਣ ਬੰਦ ਕੀਤਾ ਜਾਣਾ ਚਾਹੀਦਾ ਹੈ, ਆਮ ਲੋਕਾਂ ਦੇ ਹਿੱਤਾਂ ਦੀ ਰੱਖਿਆ ਕੀਤੀ ਜਾਣੀ ਚਾਹੀਦੀ।